ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਬਾਈ ਕਿਵੇਂ ਹੋ? ਘਰ ਪਰਿਵਾਰ ਬਾਈ ਸਾਰਿਆਂ ਦੇ ਸੈੱਟ ਨੇ ਤੇ ਜਾਨਵਰ ਵਗੈਰਾ ਬਾਈ ਸਾਰਿਆਂ ਦੇ ਚੜ੍ਹਦੀ ਕਲਾ ਹੋਣ। ਤੇ ਆ ਗਏ ਆਪਾਂ ਇੱਧਰਲੇ ਘਰੇ ਬਾਈ, ਤੇ ਇੱਧਰਲੇ ਘਰੇ ਆ ਗਏ ਆਪਾਂ। ਤੇ ਛਾਤਰੀ ਛੁਤਰੀ ਲਾਈ ਪਈ ਆ, ਤਹਾਂ ਲਾਈ ਪਈ ਇੱਕ ਛਾਤਰੀ, ਲਾਈਟ ਚੱਲ ਰਹੀ ਹੈ। ਪਹਿਲਾਂ ਲਾਈਟ ਬੰਦ ਕਰਕੇ ਪੱਖਾ ਛੱਡ ਦਈਏ। ਤੇ ਇੱਕ ਮਿੰਟ ਯਾਰ। ਤੇ ਹੁਣ ਆਪਾਂ ਖੁੱਡੇ ਦੇ ਵਿੱਚ ਇੱਟ ਧਰੀਏ ਯਾਰ ਪਹਿਲਾਂ, ਜਿਹੜੀ ਮੇਨ ਗੱਲ ਆ। ਨਾ ਇਹ ਦੇਖੀਏ ਆਪਣੇ ਜਾਨਵਰ, ਠੰਡ ਹੋ ਗਈ ਯਾਰ ਹੁਣ ਇੱਥੇ ਮਿੱਟੀ ਉਹ ਮਿੱਟੀ ਸੱਚ ਕੱਪੜਾ ਬੋਰੀ ਵਾਰੀ ਲਾਈਏ ਯਾਰ, ਠੰਡ ਤਾਂ ਸਹੀ ਗੱਲ ਆ, ਠੰਡ ਹੋ ਗਈ। ਇਹ ਆਪਣੇ ਜਾਨਵਰ ਬਈ ਫਿੱਟ ਨੇ। ਆਹ ਦੋ ਜਾਨਵਰਾਂ ਨੂੰ ਠੰਡ ਲੱਗਦੀ ਆ, ਉਹ ਤਾਂ ਬੱਚਾ ਤਾਂ ਕਬੂਤਰ ਲਵੇ ਜਾ ਕੇ ਬੈਠਾ ਰਹਿੰਦਾ ਉਹ ਤਾਂ ਉੱਥੇ, ਤੇ ਉਹ ਡੱਬਾ ਉੱਧਰ ਬੈਠਾ ਰਹਿੰਦਾ ਆਪਣਾ। ਆਹ ਦੋ ਬੱਚੇ ਨੇ। ਨਾ ਤਾਂ ਹੁਣ ਖੁੱਡਾ ਸਾਫ਼ ਕਰੀਏ ਪਹਿਲਾਂ, ਇਹਨਾਂ ਨੂੰ ਦਾਣੇ ਦੂਣੇ ਨਾਲ ਰਜਾ ਦਈਏ, ਬੱਚਿਆਂ ਨੂੰ ਛਾਤਰੀ ਤੇ ਬਿਠਾ ਦਾਂਗੇ ਹਨਾ। ਤੇ ਪਹਿਲਾਂ ਇੱਟ ਉੱਟ ਪਾ ਕੇ ਇਹਨਾਂ ਨੂੰ ਰਜਾ ਦਈਏ ਯਾਰ, ਫਿਰ ਬੱਚਿਆਂ ਨੂੰ ਛਾਤਰੀ ਤੇ ਬਿਠਾ ਦਾਂਗੇ ਤੇ ਖੁੱਡੇ ਕਰ ਦਾਂਗੇ ਸਾਫ਼। ਇੱਟ ਉੱਟ ਨਾਲ ਬਿੱਠਾਂ ਬੁੱਠਾਂ ਵਧੀਆ ਮਾਰਦੇ ਨੇ ਇਹ ਕਬੂਤਰ, ਮੈਨੂੰ ਲੱਗਦਾ ਆਪਾਂ ਨੂੰ। ਤੇ ਹਲੇ ਤਾਂ ਬਈ 8 ਵੀ ਨਹੀਂ ਵੱਜੇ ਖਰਾ, ਤਾਂ ਕਰਕੇ ਕਬੂਤਰ ਕਬੂਤਰ ਕਿਸੇ ਨੇ ਕੋਈ ਕੱਢੇ ਨਹੀਂ ਹੈਗੇ ਐਵੇਂ। ਠੀਕ ਹੈ ਯਾਰ ਮਾਹੌਲ ਹਾਲੇ ਤੱਕ ਤਾਂ ਇਹਨਾਂ ਦਾ ਜਾਨਵਰਾਂ ਦਾ, ਤੇ ਤਾਂ ਕਰਕੇ ਓਕੇ ਦੀ ਰਿਪੋਰਟ ਆ। ਬਾਹਰੇ ਆਉਣ ਕਾਲਖੀ ਜੀ ਵਾਲਾ ਬਾਹਰੇ ਆਉਣ ਨੂੰ ਕਰਦੀ। ਅੱਜ ਉੜ ਵੀ ਨਾ ਜਾਣ, ਮੈਨੂੰ ਕੰਮ ਵੀ ਆ, ਮੈਨੂੰ ਆਏ ਮੈਂ ਜਾਣਾ ਵੀ ਸੁਨੇਹੀ ਅੱਜ। ਤੇ ਚੱਲ ਦੇਖਦੇ ਆ। ਇੱਟ ਉੱਟ ਤਾਂ ਬਈ ਇਹ ਖਾਂਦੇ ਨਹੀਂ ਯਾਰ, ਹੁਣ ਤਾਂ ਇਹਨਾਂ ਨੂੰ ਦਾਣੇ ਹੀ ਪਾਉਂਦੇ ਨੇ, ਦਾਣੇ ਬੱਚੇ ਖਾ ਲੈਣਗੇ ਨਾ ਬਹਾਨੇ ਨਾਲ। ਮੇਰਾ ਤਾਂ ਹਿਸਾਬ ਹੀ ਹੈ, ਮੈਂ ਤਾਂ ਐਂ ਖੁੱਡੇ 2-3 ਦਿਨਾਂ ਬਾਅਦ, 4 ਦਿਨਾਂ ਬਾਅਦ, ਜਦੋਂ ਐਂ ਲੱਗੇ ਵੀ ਗੰਦੇ ਜਿਹੇ ਲੱਗਦੇ ਨੂੰ ਸਾਫ਼ ਕਰ ਦੇਣਾ। ਐਂ ਨਹੀਂ ਹੈਗਾ ਵੀ ਮਹੀਨੇ ਬਾਅਦ ਹੀ ਕਰੂੰਗਾ ਪੱਕਾ ਹੀ। ਜਦੋਂ ਐਂ ਜਿਹਾ ਲੱਗਦਾ ਵੀ ਹਾਂ ਹੁਣ ਸਾਫ਼ ਕਰਨਾ ਤਾਂ ਉਦੋਂ ਹੀ ਕਰ ਦਿੰਦੇ ਆਪਾਂ ਤਾਂ। ਤੇ ਚਲੋ ਬਾਈ ਚੱਕੀਏ ਟਰੇ ਇਹਨਾਂ ਦੀ, ਦਾਣੇ ਹੀ ਪਾਈਏ ਇਹਨਾਂ ਨੂੰ, ਇਹ ਤਾਂ ਖਾਂਦੇ ਨਹੀਂ ਹੈਗੇ ਆਂਡੇ ਆਹ ਤਾਂ ਮਿੱਟੀ ਤਾਂ ਇੱਟ ਸੱਚ ਮਿੱਟੀ ਕਹੀ ਜਾਂਦਾ। ਬੱਚੇ ਰੱਜ ਲੈਂਦੇ ਨੇ ਬਈ ਅੰਦਰ, ਹੋਰ ਕੋਈ ਉਹ ਨਹੀਂ ਹੈਗਾ ਇਸ ਆਪਾਂ ਵੀ ਖੁੱਡੇ ਦੇ ਅੰਦਰ ਦਾਣੇ ਪਾਉਣ ਦਾ। ਨਹੀਂ ਬੱਚੇ ਫਿਰ ਬਾਹਰੇ ਤਾਂ ਬੱਚੇ ਆਪਾਂ ਕੱਢਣੇ ਨਹੀਂ, ਨਾ ਤਾਂ ਕੱਢੀਏ ਨਾ ਆਪਾਂ ਨੂੰ ਲੋੜ ਆ ਬੱਚੇ ਬਾਹਰੇ ਕੱਢਣ ਦੀ, ਤਾਂ ਫਿਰ ਚੱਕਰ ਪੈ ਜਾਂਦਾ, ਬੱਚੇ ਭੁੱਖੇ ਰਹਿ ਜਾਂਦੇ। ਚੋਗ ਚਾਕ ਤਾਂ ਹੁਣ ਵੱਡੇ ਹੋ ਗਏ ਕਬੂਤਰ, ਆਪਦੇ ਮਸਤੀ 'ਚ ਫਿਰਦੇ ਨੇ, ਘੱਟ ਹੀ ਦਿੰਦੇ ਨੇ ਇਹਨਾਂ ਨੂੰ। ਛਕੋ ਸੰਗ ਤੇ ਛਕੋ ਦਾਣੇ।
ਇੱਧਰਲੇ ਖੁੱਡੇ ਦਾ ਦੇਖੀਏ ਕੀ ਮਾਹੌਲ ਆ ਬਈ। ਇਹਨਾਂ ਨੂੰ ਅੱਜ ਛੋਲੇ ਪਾਉਣੇ ਨੇ, ਛੱਡਣੇ ਹੈ ਨਹੀਂ। ਕੱਲ੍ਹ ਸੱਟ ਲਏ ਸੀਗੇ ਚਾਰੇ ਬੱਚੇ ਜੀ। ਚੱਕੋ ਬਈ, ਇਹ ਵੀ ਸੈੱਟ ਨੇ। ਤੇ ਇੱਕ ਬਈ ਉਹ ਜਿਹੜਾ ਆਪਾਂ ਫੜਿਆ ਸੀ Kabootar, ਉਹਨੂੰ ਪਤਾ ਹੀ ਹੋਊਗਾ, ਤੇ ਉਹ ਆਪਾਂ ਵਾਪਸ ਕਰਤਾ ਸੀਗਾ ਜਿਹਦਾ ਹੈਗਾ ਸੀ। ਤੇ ਉਹ ਅਗਲੇ ਨੂੰ ਕਹਿ ਤਾ ਵੀ ਲੈ ਜਾ ਆਪਦਾ ਨਾ, ਸਾਨੂੰ ਤਾਂ ਕੀ ਚੱਕਰ ਆ, ਆਪਾਂ ਨੂੰ ਇਹ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ। ਤੇ ਤਾਂ ਕਰਕੇ ਉਹਨੂੰ ਆਪਾਂ ਬਈ ਮੋੜਤਾ ਤੀ। ਹੁਣ ਇਹ ਆਪਣੇ ਪੰਜੇ ਛੇ ਜਿਹੜੇ ਹੈਗੇ ਨੇ ਅੱਡ ਰੱਖੇ ਹੋਏ, ਇਹੀ ਰਹਿ ਗਏ। ਤੇ ਬਸ ਉਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ, ਤੇ ਉਹਨਾਂ ਨੂੰ ਛਾਤਰੀ 'ਤੇ ਬਿਠਾਉਣਾ ਮੈਂ ਇਹਨਾਂ ਨੂੰ, ਫਿਰ ਛੋਲੇ ਛਾਲੇ ਪਾਉਣੇ ਆ। ਫਿਰ ਕਰਦਾ ਮੈਂ ਵੀਡੀਓ ਕੰਟੀਨਿਊ। ਆਹ ਨਿਕਲੇ ਕਾਲ ਅੱਖੀ ਜੀ, ਇਹਦਾ ਬਾਹਲਾ ਆਉਂਦੀ ਆ ਬਾਹਰੇ ਕਾਲ ਅੱਖੀ ਜੀ ਤਾਂ ਨਾ। ਇਹ ਖੁੱਡੇ ਖਾਡੇ ਸਾਫ਼ ਕਰਕੇ ਫੇਰ ਹੀ ਕਰਦਾ ਵੀਡੀਓ ਕੰਟੀਨਿਊ ਯਾਰ, ਐਂ ਤਾਂ ਸੈੱਟ ਨਹੀਂ ਆਉਣਾ ਕੰਮ। ਤੇ ਇਹਨਾਂ ਨੂੰ ਦਾਣੇ ਦੂਣੇ ਖਾ ਲੈਣ ਦੇ, ਜਿੰਨਾ ਖਿੰਡਣਾ ਖਿੰਡਾਉਣਾ ਕਰਦੇ ਨੇ ਕਰ ਲੈਣ ਦੇ ਇਹਨਾਂ ਨੂੰ। ਇਹਦਾ ਖੁੱਡਾ ਆਪਾਂ ਬੰਦ ਕਰ ਦਿੰਦੇ ਹਾਂ। ਤੇ ਲਓ ਭਾਈ, ਇਹ ਆਹ ਚੱਕੋ, ਚੈੱਕ ਕਰੋ, ਚੈੱਕ। ਓਕੇ ਦੀ ਰਿਪੋਰਟ ਆ ਜਮਾਂ। ਖੰਡਿਆਉਂਦੇ ਨੇ ਖੰਡਿਆ, ਪਰ ਖੰਡਿਆਉਣਾ ਯਾਰ ਚਾਹੀਦਾ ਨਹੀਂ ਆ, ਉਹਦਾ ਥੱਲੋਂ ਹੀ ਚੁੱਕ ਲੈਣਾ ਨਾ। ਹੁਣ ਫਿਰ ਆਪਾਂ ਸਾਫ਼ ਕਰਾਂਗੇ ਤਾਂ ਫਿਰ ਦਾਣੇ ਰਹਿ ਜਾਂਦੇ, ਖਾਂਦੇ ਨਹੀਂ ਦਾਣੇ, ਘੱਟ ਖਾਂਦੇ ਨੇ ਹੁਣ ਤਾਂ ਇਹ। ਚੱਕੋ ਬਾਈ, ਬਾਰੇ ਬੂਰੇ ਆ ਜਾਣਗੇ, ਚੱਲ ਮਾੜਾ ਮੋਟਾ ਹੱਥ ਮਾਰ ਲੈਣਗੇ ਮੂੰਹ ਮਾ ਜਾ, ਕੋਈ ਚੱਕਰ ਨਹੀਂ। ਤੇ ਕਰਦੇ ਆ ਖੁੱਡੇ ਖਾਡੇ ਸਾਫ਼ ਬਈ। ਉਹ ਬਈ ਪਹਿਲਾਂ ਤੁਸੀਂ ਖੁੱਡਾ ਕਰੋ ਚੈੱਕ, ਆ ਤਾਂ ਨਾ ਟੇਚਨ ਪੇਚਨ ਕਰੋ ਇੰਜੋਏ ਖੁੱਡੇ ਦਾ ਵਿਊ। ਤੇ ਉਹ ਆਪਣਾ ਬੱਚਾ ਬੈਠਾ ਬਈ, ਉਹ ਵੀ ਕੋਈ ਨਾ ਛੇਤੀ ਰਿਵੀਲ ਕਰਾਂਗੇ, ਬਾਹਰ ਕੱਢਾਂਗੇ, ਦਿਖਾਵਾਂਗੇ ਤੁਹਾਨੂੰ। ਤੇ ਕਬੂਤਰਾਂ ਨੂੰ ਦਾਣੇ ਦੂਣੇ ਪਾ ਤੇ ਖੁੱਡਾ ਕਰਤਾ ਸਾਫ਼ ਬਾਈ। ਆਹ ਬਾਹਰੇ ਬੈਠੇ ਨੇ ਆਪਣੇ ਜਾਨਵਰ। ਤੇ ਚਾਰ ਤੁਹਾਨੂੰ ਇੱਧਰੋਂ ਦਿਖਾਉਣਾ, ਖੜ੍ਹ ਜਾ, ਚੈੱਕ ਕਰੋ ਬੱਚੇ ਆਪਣੇ, ਚਾਰ ਬੱਚੇ ਆਪਾਂ ਛਤਰੀ ਤੇ ਬਿਠਾਤੇ ਬਈ ਆਪਣੇ। ਤੇ ਇੱਕ ਦਾ ਮੋਜੀ ਵਾਲਾ ਬਿਠਾਤਾ ਤੇ ਚੀਨੇ ਵਾਲੇ ਦੋਨੇ ਬਿਠਾਤੇ, ਤੇ ਆਹ ਚਿੱਟੀਆਂ ਦੇ ਵਾਲਾ ਤਾਂ ਚਿਤਲੀ ਵਾਲਾ ਲਾਲ ਰੱਤਾ ਬਿਠਾਤਾ ਬਈ ਬੱਚਾ। ਤੇ ਇਹ ਆਪਾਂ ਬਿਠਾਤੇ। ਤੇ ਹੁਣ ਆਪਾਂ ਪਾਉਣੇ ਆ ਛੋਲੇ ਬੱਚਿਆਂ ਨੂੰ ਆਪਣਿਆਂ ਨੂੰ। ਦਾਣੇ ਤਾਂ ਇਹਨਾਂ ਨੇ ਖਾਧੇ ਨਹੀਂ ਯਾਰ ਇੰਨੇ ਖਾਸ, ਨਾਰਮਲ ਜਿਹੇ ਖਾਧੇ ਨੇ। ਕੇਰਾਂ ਇਹਦਾ ਬਾਹਲੇ ਖਾਣ ਲੱਗ ਗਏ ਸੀਗੇ ਬੱਚਿਆਂ ਕਰਕੇ ਬਈ, ਚੋਗ ਚਾਗ ਦਿੰਦੇ ਸੀਗੇ ਬੱਚਿਆਂ ਨੂੰ। ਤੇ ਹੁਣ ਤਾਂ ਬਸ ਥੋੜ੍ਹੇ ਹੀ ਖਾਂਦੇ ਆ, ਤੇ ਹੁਣ ਬੱਚੇ ਵੀ ਆਪ ਖਾਣ ਲੱਗ ਗਏ ਹੁਣ ਤਾਂ। ਤੇ ਮੈਂ ਮੰਨ ਕੇ ਚੱਲ ਬਈ ਹੁਣ ਅੱਜ 27 ਤਰੀਕ ਵਾਂਗੂ ਹੋ ਗਿਆ ਤੇ ਵੀ ਬਸ ਆਪਾਂ ਹੁਣ 4-5 ਤਰੀਕ ਤੱਕ ਆਪਾਂ ਬੱਚੇ ਆਪਣੇ ਬਾਹਰੇ ਕੱਟ ਦੂਜੇ ਗੁੱਡੇ ਛੱਡਣ ਵਾਲੇ ਹੋ ਜਾਣਗੇ, ਕਿਉਂ ਹੁਣ ਉਡਾਰੀਆਂ ਇਹ ਮਾਰਨ ਲੱਗ ਗਏ ਤੇ ਉਹ ਪਾਣੀ ਪੂਣੀ ਪੀਣ ਲੱਗ ਜਾਣ। ਤੇ ਲਓ ਬਈ ਛਕੋ ਦਾਣੇ, ਛੋਲੇ ਛਕੋ। ਦਾ ਡੱਬਾ ਜਿਹਾ ਵੀ ਹੁਣ ਤਾਂ ਤੰਗ ਕਰਦਾ ਯਾਰ ਪੂਰਾ। ਹੁਣ ਉਹ ਕਰਦਾ ਉਡਾਰੀਆਂ ਡੂਰੀਆਂ ਮਾਰ ਕੇ ਇੱਧਰ ਉੱਧਰ ਬਹਿ ਜਾਂਦਾ। ਇੱਕ ਤਾਂ ਵਾਲੀ ਛਾਤਰੀ ਤੇ ਬਾਹਲਾ ਘੱਟ ਘੱਟ ਪੈਂਦਾ ਥੱਲੋਂ। ਜਦੋਂ ਹੁਣ ਪੂਰੋਂ ਮੈਂ ਛੱਡਤਾ ਜਿਵੇਂ ਹੁਣ ਛਤਰੀ ਦੇ ਮੈਂ ਤਾਰਾਂ ਤੇ ਬੈਠੂਗਾ। ਆਹ ਬਹਿ ਕੇ ਡਰਾਊਂਗਾ ਮੈਂ ਇੱਧਰੋਂ ਗੇੜਾ ਗੂੜਾ ਦੇ ਕੇ ਫਿਰ ਤਾਰਾਂ ਨਹੀਂ ਮੈਂ ਤਾਂ ਵਾਲੀ ਛਤਰੀ ਤੇ, ਤਾਂ ਛਤਰੀ ਲੱਗੀ ਹੁੰਦੀ ਆ, ਫਿਰ ਵੀ ਨਹੀਂ ਤਾਂ ਵਾਲੀ ਤੇ ਬਹਿੰਦਾ, ਥੱਲੇ ਵਾਲੀ ਤੇ ਬੈਠੂ। ਆਹ ਖੁੱਡਾ ਬਈ ਸਾਫ਼ ਕਰਤਾ ਮੈਂ ਵੈਸੇ ਤਾਂ। ਤੇ ਵਾ ਇਹਦੇ ਵਿੱਚ ਤਾਂ ਕੁਛ ਨਹੀਂ ਸੀ ਜ਼ਿਆਦਾ, ਜਿੱਥੇ ਬਹਿੰਦੇ ਬਹਿੰਦੇ ਨੇ ਉੱਥੇ ਜਿਹੇ ਤੀ ਪਿੱਠਾਂ ਪੁੱਠਾਂ ਜਿਹਾ, ਹੋਰ ਤਾਂ ਕੁਛ ਨਹੀਂ। ਇੱਧਰੋਂ ਕਬੂਤਰ ਕੱਢਣੇ ਨੇ ਦੋ, ਤੇ ਆਹ ਕਬੂਤਰ ਲਾਉਣਾ ਯਾਰ ਕਬੂਤਰੀ ਨਾਲ, ਆਪਣੇ ਨਾਲ ਗੋਦੀਆਂ ਨਾਲ ਆਹ ਕਬੂਤਰ ਲਾਵਾਂਗੇ ਹੁਣ ਆਪਾਂ। ਇਹਦਾ ਦੇਖਦੇ ਹਾਂ ਯੁਰਕਾ ਕੀ ਕਹਿੰਦਾ ਨਾ, ਇਹਨੂੰ ਗਝਾ ਲਾਂਗੇ ਕਬੂਤਰੀ ਨਾਲ ਲਾ ਕੇ, ਟਾਕੇ ਟੂਕੇ 'ਚ ਗਝਾ ਲਾਂਗੇ, ਨਾ ਤਾਂ ਗਿੱਝ ਜੂਗਾ ਇਹ, ਨਾਲੇ ਉਹਦੇ ਬੱਚੇ ਲੈ ਲਾਂਗੇ ਦੋ। ਆਹ ਚਿਤਲੀ ਆ ਜਿਹੜੀ, ਇਹ ਅੱਡ ਕਰ ਦਾਂਗੇ ਜਮਾਂ ਆਪਾਂ। ਜੋੜੀਆਂ ਫਿਰ ਆਪਾਂ ਤਿੰਨ ਹੀ ਰੱਖਾਂਗੇ, ਚਾਰ ਨਹੀਂ ਰੱਖਦੇ ਹੁਣ, ਬਸ ਬਹੁਤ ਨੇ। ਬਾਹਲੀਆਂ ਜੋੜੀਆਂ ਵੀ ਕੀ ਕਰਨੀਆਂ ਨੇ ਯਾਰ, ਤਾਂ ਕਰਕੇ। ਤੇ ਬਸ ਛੋਲੇ ਇਹਨਾਂ ਨੂੰ ਬਾਈ ਪਾ ਤੇ, ਛੋਲੇ ਖਾਈ ਜਾਂਦੇ ਨੇ ਆਪਣੇ। ਅੱਜ ਹੋਰ ਲਿਆਵਾਂਗੇ ਛੋਲੇ, ਜ਼ਰੂਰੀ ਨੇ ਕਬੂਤਰਾਂ ਨੂੰ ਛੋਲੇ ਛਾਲੇ ਦੇਣੇ ਯਾਰ, ਹੈ ਨਾ। ਕਿਉਂ ਹੈ ਕਬੂਤਰ ਵੇਟ ਵੂਟ ਛੋਲਿਆਂ ਨਾਲ ਹੀ ਕਰਦਾ ਬਈ ਵੱਧ ਜੇ ਦੇਖਿਆ ਜਾਵੇ। ਕਬੂਤਰ ਆਪਣਾ ਲਿੱਸਾ ਨਹੀਂ ਹੈਗਾ ਕੋਈ, ਸਾਰੇ ਓਕੇ ਦੀ ਰਿਪੋਰਟ 'ਚ ਨੇ। ਆਹ ਡੱਬਾ ਹੀ ਆ ਥੋੜ੍ਹਾ ਜਿਹਾ, ਡੱਬਾ ਵੀ ਹੁਣ ਭਰੀ ਜਾਂਦਾ, ਝਾੜ ਝਾੜ ਝੂੜ ਚੇਂਜ ਕਰ ਗਿਆ ਜਦੋਂ ਫੇਰ ਦੇਖੀ ਜਾਊ, ਇਹਦਾ ਪੂਰਾ ਟੌਪ ਦਾ ਬਣ ਜੂ। ਹਾਂ, ਛਤਰੀ 'ਤੇ ਟਾਈਮ ਨਹੀਂ ਮਿਲਦਾ ਥੋੜ੍ਹਾ ਜਿਹਾ ਮੈਨੂੰ ਲਾਉਣ ਦਾ। ਚੁਸਤ ਐਕਟਿਵ ਉਕਟਿਵ ਪੂਰਾ ਬਈ ਬੱਚਾ ਇਹ ਆਪਣਾ, ਐਂ ਨਹੀਂ ਹੈਗਾ ਵੀ ਐਕਟਿਵ ਨਹੀਂ ਹੈਗਾ। ਤੇ ਬਸ ਹੁਣ ਆਪਾਂ ਚੱਲਦੇ ਹਾਂ ਨਹਾ ਨੂਹ ਕੇ, ਹੱਥ ਨੇ ਆ ਕੇ ਕੱਢਾਂਗੇ ਡੱਬਾ ਬਾਹਰੇ ਛਤਰੀ 'ਤੇ, ਉਹ ਉੱਪਰਲੀ 'ਤੇ ਲਾਵਾਂਗੇ ਇਹਨੂੰ ਡੱਬੇ ਨੂੰ। ਇਹਨਾਂ ਨੂੰ ਵਾੜ ਦਿੰਦੇ ਅੰਦਰ, ਨਾ ਤਾਂ ਜਾਨਵਰਾਂ ਨੂੰ ਆਪਣਿਆਂ ਨੂੰ।
ਚੱਕੋ, ਖਾ ਲਏ ਇਹਨਾਂ ਨੇ ਦਾਣੇ, ਇਹਨਾਂ ਦਾ ਪਾਣੀ ਪੂਣੀ ਭਰ ਕੇ ਧੋ ਕੇ ਭਰ ਦਈਏ ਬਈ।
ਲੋ ਬਈ, ਸ਼ਾਮ ਦਾ ਟਾਈਮ ਹੋ ਗਿਆ ਬਈ, ਤੇ ਆਪਾਂ ਆ ਗਏ ਇੱਧਰਲੇ ਘਰੇ, ਤੇ ਆ ਕੇ ਦਾਣੇ ਦੂਣੇ ਪਾਈਏ, ਖੁੱਡੇ ਖੋਲੀਏ ਜਾਨਵਰਾਂ ਦੇ, ਦੇਖੀਏ ਕੀ ਮਾਹੌਲ ਆ। ਤੇ ਹੁਣ ਤਾਂ ਦਾਣੇ ਵੀ ਘੱਟ ਖਾਂਦੇ ਨੇ ਯਾਰ ਜਾਨਵਰ ਆਪਣੇ। ਉਹ ਬਸ ਬਚੇ ਬੁਚੇ ਜੇ ਆਪਦੇ ਖਾ ਲੈਂਦੇ ਨੇ ਦਾਣੇ, ਤੇ ਵੱਡੇ Kabootar ਆਪਦੇ ਖਾ ਲੈਂਦੇ ਨੇ। ਪਹਿਲਾਂ ਬੱਚਿਆਂ ਨੂੰ ਚੋਗਾ ਚਾਗਾ ਦਿੰਦੇ ਸੀ, ਤਾਂ ਕਰਕੇ ਥੋੜ੍ਹਾ ਜਿਹਾ ਵੱਧ ਹੋ ਜਾਂਦਾ ਸੀ ਸਿਸਟਮ। ਤੇ ਹੁਣ ਬਹੁਤ ਖੁੱਡਾ ਜਮਾ ਓਕੇ ਕਰਿਆ ਪਿਆ ਬਾਈ, ਸਾਫ਼ ਕਰਿਆ ਤੜਕੇ। ਤੇ ਲਓ ਭਾਈ, ਛਕੋ ਦਾਣੇ। ਚਿੱਟੀਆਂ ਦਾ ਆ ਗਿਆ, ਮੋਜੀ ਆ ਗਈ। ਅੱਜ ਕਬੂਤਰ ਬੈਠਾ, ਕਬੂਤਰ ਤਾਂ ਬੈਠਾ ਨਹੀਂ ਆਂਡਿਆਂ ਤੇ। ਹਾਂ, ਕਿਤੇ ਕਬੂਤਰ ਬੈਠਾ ਆਂਡਿਆਂ ਤੇ। ਤੇ ਬਾੜੀ ਆਪਾਂ ਰਮਾਤੀ ਸੀ ਰਾਤ, ਬਾੜੀ ਆਪਣੀ ਵਧੀਆ ਹੋ ਗਈ। ਧਨੀਆ ਨਿਕਲਿਆ, ਧਨੀਆ ਲੇਟ ਬੀਜਿਆ ਸੀ। ਤੇ ਪਾਲਕ ਹੋ ਗਿਆ, ਆਹ ਪਾਲਕ ਆ ਬਈ, ਸਿੱਧਾ ਜਿਹਾ ਤਾਂ ਬਹੁਤ ਹੋ ਜਾਊਗਾ। ਉਹ ਮੇਥੇ ਹੋ ਗਏ। ਧਨੀਆ ਹਜੇ ਨਿਕਲਿਆ, ਉਹ ਤਾਂ ਧਨੀਆ ਕੱਲ੍ਹ ਹੀ ਬੀਜਿਆ ਪਰਸੋਂ, ਤੇ ਆਹ ਬਸ ਕਈ ਦਿਨ ਹੋ ਗਏ ਉੱਦਾਂ ਹੀ ਬੀਜਿਆ ਸੀ। ਤੇ ਬੱਚੇ ਬੁੱਚੇ ਜੇ ਵੀ ਖਾਂਦੇ ਆ ਦਾਣੇ, ਤੇ ਬੱਚਿਆਂ ਦੇ ਰੰਗ ਰੁੰਗ ਵੀ ਲਾਵਾਂਗੇ ਹਜੇ, ਥੋੜ੍ਹਾ ਜਿਹਾ ਹੋ ਜਾਣ ਦੇ ਕੰਨੀਆਂ ਕੁੰਨੀਆਂ ਜਿਹੇ ਘੈਂਟ, ਵੱਡੇ ਹੋ ਜਾਣ, ਤਾਂ ਕਰਕੇ ਲਾਵਾਂਗੇ ਹਜੇ ਰੰਗ, ਹੌਲੀ ਹੌਲੀ ਲਾਵਾਂਗੇ। ਬਸ ਹੁਣ ਆਪਣੇ ਬੱਚੇ ਬੱਚੇ ਕਰ ਦੇਣਗੇ ਕਬੂਤਰ ਜੇ ਤੁਹਾਡੇ ਲਵੇ ਆ ਬਾਈ। ਆਹ ਟਾਕੀ ਵਾਲਾ ਕਰੀਏ ਯਾਰ ਸੈਟਅਪ ਤਿਆਰ ਪਹਿਲਾਂ। ਉਹ ਆਪਣਾ ਸੈਟਅਪ ਵਧੀਆ ਬਾਈ, ਆਹ ਖੁੱਡਾ ਵਧੀਆ ਲੰਬਾ ਕਬੂਤਰਾਂ ਦੇ ਤੁਰਨ ਉਡਾਰੀ ਉਡੂਰੀ ਮਾਰਨ ਨੂੰ, ਤੇ ਉਹ ਵੀ ਵਧੀਆ। ਖੁੱਡੇ ਦੋਨੇ ਤਿੰਨੇ ਆਪਣੇ ਵਧੀਆ ਪਏ ਹੋਏ ਨੇ। ਆਹ ਤਾਂ ਖੁੱਡੇ ਦੇ ਏਡੇ ਉੱਚੇ ਲੋੜ ਨਹੀਂ, ਤਾਂ ਬੱਚਿਆਂ ਖਾਤਰ ਹੀ ਆ, ਜਾਂ ਕਬੂਤਰ ਕਬੂਤਰ ਰੱਖ ਲਾਂ ਇਕੱਲੇ ਅੱਡ ਕਰਕੇ। ਸਿਆਲਾਂ ਜਦੋਂ ਅੱਡ ਕਰਨੇ ਨੇ, ਬੱਚੇ ਬੁੱਚੇ ਬੰਦ ਕਰਕੇ ਉਦੋਂ ਕਰ ਲਾਂਗੇ, ਕੋਈ ਚੱਕਰ ਨਹੀਂ ਇਹ ਤਾਂ। ਤੇ ਬਸ ਠੀਕ ਆ, ਬਾਕੀ ਸਾਰਾ ਓਕੇ ਆਪਣਾ ਸਿਸਟਮ ਬਾਈ। ਤੇ ਕਬੂਤਰ ਖਾ ਰਹੇ ਨੇ ਆਪਦੇ ਦਾਣੇ ਨੇ, ਖਾਣੇ ਇਹਨਾਂ ਨੇ। ਕਬੂਤਰ ਫਿਰਦਾ ਸੀ ਯਾਰ ਉਰੇ, ਮੇਰੀ ਨਿਗਾਹ 'ਚ ਚੜ੍ਹਿਆ ਸੀਗਾ। ਦੇਖਦੇ ਹਾਂ ਬਾਕੀ ਜੇ ਮੁੜ ਮੁੜ ਕੇ ਆਊਗਾ। ਚਿੱਟਾ ਲੱਗਿਆ ਮੈਨੂੰ ਤਾਂ ਕਬੂਤਰ ਯਾਰ ਇੱਥੇ ਜੇ ਆ ਇੱਕਰ ਜੀ ਦਿਸ਼ੇ ਨੂੰ ਗਿਆ ਆ ਫਿਰ। ਨਾ, ਇਹਦਾ ਮੁੰਡੇ ਦਾ ਗੁਆਂਢੀ ਦੇ ਨੇ ਸਾਡੇ।
ਇਹ ਉਡਾ ਬੰਦਾ ਗੁਆਂਢੀ ਆ ਸਾਡਾ ਇੱਥੋਂ ਮੁੰਡਾ ਕਬੂਤਰਾਂ ਵਾਲਾ। ਆਥਣੇ ਕਬੂਤਰ ਬਾਹਲੇ ਉਡਾਉਂਦੇ ਨੇ ਮੁੰਡੇ, ਪਤਾ ਨਹੀਂ ਕੀ ਚੱਕਰ ਆ ਬਾਈ। ਤੇ ਆਪਾਂ ਨੂੰ ਆਥਣੇ ਉਥਣੇ ਉਡਾਉਣ ਦਾ ਚਾਅ ਨਹੀਂ ਹੈਗਾ, ਉਹ ਆਥਣੇ ਕਬੂਤਰ ਬਾਈ ਤੰਗ ਕਰਦੇ ਨੇ ਬੱਚੇ ਬੁੱਚੇ ਜਿਹੇ ਆਪਣੇ, ਉਹਦੇ ਕਰਕੇ ਆਪਾਂ ਉਡਾਉਂਦੇ ਨਹੀਂ ਹੈਗੇ ਆਥਣੇ ਤਾਂ, ਤੜਕੇ ਤੜਕੇ ਉਡਾਉਣੇ ਹੁੰਦੇ ਆ ਬਸ। ਤੇ ਬਸ ਆਪਣੀ ਉਹ ਆਂਡੇ ਧਰ ਲਏ ਖੱਟੀਆਂ ਦੇ ਕਬੂਤਰ ਨੇ ਤੇ ਮੌਜੀ ਕਬੂਤਰੀ ਨੇ, ਬਸ ਉਹਦੀ ਧਰਾਉਣੇ ਨੇ ਆਂਡੇ, ਹੋਰ ਤਾਂ ਜਾਂ ਕਾਲ ਅੱਖੀ ਧਰੂਗੀ, ਉਹ ਤਾਂ ਧਰਾਉਣੇ ਨਹੀਂ ਕਿਸੇ ਦੇ ਆਪਾਂ। ਤੇ ਇਹ ਤਾਂ ਜੋੜੀਆਂ ਤੋੜਨੀਆਂ ਨੇ, ਬੋਦੀ ਵਾਲੀ ਕਬੂਤਰੀ ਜੋੜੀ ਤੋੜਨੀ ਆ ਤੇ ਆਹ ਚਿੱਟੀਆਂ ਦੇ ਕਬੂਤਰ ਵਾਲੀ ਜੋੜੀ ਤੋੜਨੀ ਆ। ਕਬੂਤਰ ਵੀ ਦੇ ਦਾਂਗੇ, ਕਬੂਤਰ ਦੇ ਦਾਂਗੇ ਉਹਨੂੰ ਹੈਪੀ ਨੂੰ, ਹੈਪੀ ਦਾ ਗਾ। ਤੇ ਕਬੂਤਰੀ ਨਿੰਮੂ ਤਲੇ ਦਿੱਤੀ ਤੀ ਨਿੰਮੂ ਨੇ, ਉਹ ਰੱਖ ਲਾਂਗੇ, ਉਹ ਕੋਈ ਚੱਕਰ ਨਹੀਂ ਕਬੂਤਰੀ ਦਾ ਤਾਂ, ਨਿੰਮੂ ਵਾਲੀ ਦਾ ਤੇ ਉਹ ਰੱਖ ਲਾਂਗੇ। ਉਰੇ ਬਹਿ ਜਾਂਦੇ ਆ ਬਾਈ, ਉਰੋਂ ਦਿਖਾ ਦਿੰਦਾ ਦੂਰੋਂ ਵਿਊ ਕਬੂਤਰਾਂ ਦਾ। ਆਪਣੇ ਦਾ ਜ਼ੂਮ ਜਾਮ ਸੈੱਟ ਕਰਦਾ। ਪਹਿਲਾਂ ਮੈਂ ਦਾਣੇ ਬਾਹਰੇ ਪਾਉਣ ਲੱਗ ਗਿਆ ਸੀ, ਹੁਣ ਅੰਦਰ ਪਾਉਣ ਦਾ ਬਈ ਇਹ ਆ ਚਾਰ ਚਸਕਾ ਵੀ ਬੱਚੇ ਖਾ ਲੈਂਦੇ ਨੇ ਦਾਣੇ ਬਹਾਨੇ ਨਾਲ, ਬੱਚੇ ਮੂੰਹ ਮਾਰਨ ਲੱਗ ਜਾਂਦੇ ਸਾਰੇ। ਉਹ ਬੱਚਾ ਤਾਂ ਦੂਜਾ ਤਾਂ ਖੱਟੀਆਂ ਵਾਲੇ ਤਾਂ ਬੱਚਾ ਵਧੀਆ ਮੂੰਹ ਮਾਰਦਾ, ਤਾਂ ਕਰਕੇ ਮੈਂ ਇੱਧਰ ਪਾਉਂਦਾ। ਹੁਣ ਆਏ ਸਿੱਧਾ ਕੰਮ ਤੋਂ ਇੱਧਰ ਹੀ ਆਇਆ ਬਾਈ, ਹਲੇ ਘਰੇ ਗਿਆ ਨਹੀਂ, ਘਰੇ ਜਾਵਾਂਗੇ ਹਲੇ। ਤੇ ਮਸੇ ਇੱਧਰੋਂ ਦਾਣੇ ਪਾ ਕੇ ਇਹਨਾਂ ਨੂੰ ਬਾਹਰੇ ਬੂਰੇ ਚੁਗ ਚਾਗ ਲੈਣਗੇ, ਜਿਹੜਾ ਚੁਗਣਾ ਹੋਊਗਾ ਦਾਣਾ, ਜੇ ਆਉਣਾ ਹੋਊ ਆ ਜਾਣਗੇ ਬਾਹਰੇ, ਨਹੀਂ ਆਉਣਾ ਹੋਊ ਨਾ ਵੀ ਆਉਣਗੇ, ਕੋਈ ਚੱਕਰ ਨਹੀਂ। ਤੇ ਜਾਨਵਰ ਆਪਣੇ ਓਕੇ ਨੇ। ਤੇ ਬਸ ਹੁਣ ਇਹਨਾਂ ਨੂੰ ਪਾ ਦਿੰਦੇ ਆ ਦਾਣੇ, ਪਾਣੀ ਪੂਣੀ ਭਰ ਦਿੰਦੇ ਆ ਬਈ। ਦਾਣੇ ਖਾ ਲੈਣ ਦੇ ਪਹਿਲਾਂ, ਫਿਰ ਪਾਣੀ ਪੂਣੀ ਭਰ ਦਾਂਗੇ, ਪੀ ਲੈਣਗੇ ਆਪੇ। ਮਸਾਂ ਮੰਨ ਕੇ ਚਲੋ ਅੱਜ ਹੋ ਗਈ 27 ਤਰੀਕ ਆ, 4 ਤਰੀਕ 5 ਤਰੀਕ ਤੱਕ ਬੱਚੇ 7, 5, 7, 8 ਦਿਨਾਂ ਨੂੰ ਅੱਡ ਕਰ ਦਾਂਗੇ ਇਹ ਬੱਚੇ ਆਪਾਂ, ਅੱਡ ਹੋ ਜਾਣਗੇ, ਕੋਈ ਵੱਡੀ ਗੱਲ ਨਹੀਂ ਬੱਚੇ। ਤੇ ਬਸ ਪਾਣੀ ਪੂਣੀ ਦਾ ਕਰ ਲੈਣਾ, ਕੋਈ ਚੱਕਰ ਨਹੀਂ। ਤੇ ਮੈਂ ਕਰਦਾ ਬਾਈ ਵੀਡੀਓ ਦੁਬਾਰੇ ਕੰਟੀਨਿਊ। ਇੱਧਰ ਦਾਣੇ ਉਹਨਾਂ ਨੂੰ ਪਾ ਕੇ ਇਹਨੇ ਖਾ ਲੈਣ ਦੇ ਉਹਨਾਂ ਨੂੰ ਦਾਣੇ।
ਬਾਈ ਇਹਨਾਂ ਨੂੰ ਪਾਤੇ ਦਾਣੇ ਤੇ ਇਹ ਫਿਰਦੇ ਨੇ ਬਾਹਰੇ, ਆਪਦਾ ਗੇੜੇ ਦਿੰਦੇ ਕਬੂਤਰ। ਤੇ ਹੁਣ ਪਾਈਏ ਅੰਦਰਲਿਆਂ ਨੂੰ। ਚੱਕੋ ਭਾਈ, ਤੇ ਪਾਣੀ ਵੀ ਭਰ ਦਈਏ। ਚੱਕੋ ਭਾਈ, ਪਾਣੀ ਵੀ ਭਰਤਾ, ਦੋਨਾਂ ਨੂੰ ਪਾਤਾ ਬਾਈ ਪਾਣੀ, ਉੱਧਰ ਵੀ ਪਾਤਾ ਤੇ ਇੱਧਰ ਵੀ ਪਾਤਾ। ਤੇ ਆ ਗਏ ਸਾਰੇ, ਲੱਗ ਗਏ ਦਾਣੇ ਖਾਣ।
ਕਰੋ ਚੈੱਕ। ਆਹ ਬਾਹਰੇ ਫਿਰਦੀਆਂ ਨੇ ਆਈਟਮਾਂ ਆਪਣੀਆਂ, ਉੱਧਰ ਅੰਦਰ ਬੈਠੇ ਨੇ ਆਪਣੇ ਜਾਨਵਰ, ਖਾ ਰਹੇ ਨੇ ਦਾਣੇ। ਹੁਣ ਤੜਕੇ ਦਾ ਇਕੱਲੇ ਛੋਲੇ ਛੋਲੇ ਪਾਏ ਸੀ ਬਈ। ਮੈਂ ਕਿਹਾ ਚੱਲ ਹੱਥ ਨੇ ਕਣਕ, ਇੱਕ ਟਾਈਮ ਹੀ ਕਣਕ ਪਾਉਣੇ ਹੁੰਦੇ ਇਹਨਾਂ ਨੂੰ, ਦੋ ਟਾਈਮ ਨਹੀਂ ਪਾਉਂਦੇ ਹੁੰਦੇ। ਊਈਂ ਕਿਉਂ ਡਰੀ ਜਾਂਦੇ ਹੋ ਯਾਰ? ਹਰਾ ਰੰਗ ਫਿੱਟ ਗਿਆ ਯਾਰ, ਹਰਾ ਰੰਗ ਨਹੀਂ ਮਾਰ ਕੇ ਚੜ੍ਹਿਆ, ਹਰਾ ਰੰਗ ਦੁਬਾਰੇ ਲਾਉਣਾ ਪਊ। ਹਰਾ ਰੰਗ ਨਹੀਂ ਮਾਰ ਕੇ ਲੱਗਿਆ ਇਹਨਾਂ ਦੇ। ਕਰੋ ਚੈੱਕ। ਬਾਕੀ ਇਹਨਾਂ ਨੇ ਤਾਂ ਖਾ ਲਏ ਦਾਣੇ ਦੂਣੇ, ਬੱਚਿਆਂ ਨੇ ਵੀ ਖਾ ਲਏ। 5-7 ਦਿਨਾਂ ਨੂੰ ਬੱਚੇ ਪਾਣੀ ਪੂਣੀ ਵਧੀਆ ਪੀਣ ਲੱਗ ਜਾਣਗੇ ਬਈ, ਫਿਰ ਬੰਦ ਕਰ ਇੱਧਰ ਲਾ ਦਾਂਗੇ ਬੱਚੇ ਆਪਾਂ। ਤੇ ਗਜਾਉਣ ਨੂੰ ਤਾਂ ਹਾਲੇ ਆਪਣੇ ਕੋਲ ਕੋਈ ਹੈ ਹੀ ਨਹੀਂ Kabootar. ਡੱਬਾ ਆ ਜਾਏਗਾ, ਡੱਬਾ ਜਿਹਾ ਗਜਾ ਲਾਂਗੇ ਹੌਲੀ ਹੌਲੀ, ਇਹੀ ਹੈ ਇਕੱਲਾ ਹਾਲੇ, ਹੋਰ ਤਾਂ ਕੋਈ ਹੈ ਨਹੀਂ ਐਡਾ ਵੀ ਆਪਾਂ ਗਜਾ ਲਈਏ ਕੋਈ ਜਾਨਵਰ। ਇਹ ਕੋਈ ਨਾ ਗਿੱਝ ਜੂਗਾ ਹੌਲੀ ਹੌਲੀ ਵਿੱਚ ਹੀ ਵਿਚਾਰਾ, ਜਾਂਦਾ ਤਾਂ ਕਿਸੇ ਪਾਸੇ ਹੈ ਨਹੀਂ ਇਹ, ਤਾਂ ਕਰਕੇ। ਤੇ ਬਸ ਠੀਕ ਆ ਬਈ, ਦਾਣੇ ਦੂਣੇ ਆਪਣੇ ਜਾਨਵਰ ਖਾਈ ਜਾਂਦੇ ਨੇ, ਉੱਧਰਲੇ ਆਪਦੇ ਅੰਦਰ ਵਗ ਗਏ ਨਾ ਖਾ ਕੇ ਦਾਣੇ, ਤੇ ਇੱਧਰਲੇ ਖਾਈ ਜਾਂਦੇ ਨੇ। ਬਸ ਚੱਕ ਦਿੰਦੇ ਨੇ ਟਰੇ, ਬਾਕੀ ਡੱਬਾ ਇਹ ਤਾਂ ਬਹਿ ਗਿਆ ਤਾਹਾਂ ਜਾ ਕੇ। ਇਹ ਵੀ ਝਾੜ ਕੇ ਸੈੱਟ ਜਿਹਾ ਹੋ ਜੂ, ਤਾਂ ਕੋਈ ਬਾਹਲਾ ਡੱਬਾ ਨਹੀਂ ਰਹਿਣਾ ਇਹ। ਤੇ ਬਸ ਠੀਕ ਆ ਬਾਈ, ਜੇ ਵੀਡੀਓ ਸੋਹਣੀ ਲੱਗਦੀ ਹੈ ਲਾਈਕ ਕਰੋ, ਸੋਹਣਾ ਜਿਹਾ ਕਮੈਂਟ ਕਰੋ ਤੇ ਆਪਣੇ ਸ਼ੇਅਰ ਕਰ ਦਿਓ ਵੀਡੀਓ, ਤੇ ਆਪਣੇ ਚੈਨਲ ਨੂੰ ਬਈ ਸਬਸਕ੍ਰਾਈਬ ਕਰ ਲਓ ਹਨਾ। ਮਿਲਦੇ ਹਾਂ ਆਪਾਂ ਕੱਲ੍ਹ ਨੂੰ ਇੱਕ ਘੈਂਟ ਜਿਹੀ ਵੀਡੀਓ 'ਚ। ਓਕੇ ਜੀ।